Hello students, welcome to Tru Ways platform. ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਗੁੱਡ ਨਿਊਜ਼। Tru Ways start ਕਰਨ ਜਾ ਰਿਹਾ ਹੈ PSTET and CTET ਦੇ ਨਵੇਂ ਬੈਚ। ਆਪਾਂ ਗੱਲ ਕਰਦੇ ਹਾਂ, PSTET ਤੇ CTET ਦੇ ਵਿੱਚ ਦੋ ਪੇਪਰਸ ਰਹਿੰਦੇ ਆ, ਪੇਪਰ one and paper two। Paper one ਹੈ ਜੋ E T T candidates ਦੇ ਲਈ ਹੁੰਦਾ ਹੈ, ਪੇਪਰ ਟੂ ਉਹ ਕੈਂਡੀਡੇਟਸ ਦੇ ਲਈ ਹੁੰਦਾ ਜਿਨ੍ਹਾਂ ਨੇ ਆਪਣੀ ਬੀਐਡ ਕੀਤੀ ਹੁੰਦੀ ਹੈ। ਤਾਂ ਪੇਪਰ ਵਨ ਦੇ ਵਿੱਚ ਆਪਣੇ ਕੋਲ ਰਹਿੰਦੇ ਆ C D P, child development and pedagogy, language one, language two, mathematics and environment ਦੇ ਸਬਜੈਕਟਸ। ਤੇ ਪੇਪਰ ਟੂ ਦੇ ਵਿੱਚ C D P, child development and pedagogy, language one, language two, like Punjabi and English। ਜੇਕਰ ਤੁਸੀਂ ਸੀਟੈਟ ਦੇਣਾ ਹੈ, ਤੁਸੀਂ ਹਿੰਦੀ ਚੂਜ਼ ਕਰ ਸਕਦੇ ਹੋ। Mathematics and science, social studies, ਇਹ ਸਬਜੈਕਟ ਸਾਡੇ ਕੋਲ PSTET to ਦੇ ਲਈ ਰਹਿੰਦੇ ਆ। ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤੁਸੀਂ ਜੁੜ ਸਕਦੇ ਹੋ ਸਾਡੇ ਨਾਲ Tru Ways ਤੇ। ਇੱਥੇ ਤੁਹਾਨੂੰ ਹਰ ਸਬਜੈਕਟ ਦਾ ਐਕਸਪਰਟੀ ਟੀਚਰਸ ਮਿਲਦੇ ਆ। ਹਰ ਵੀਕ ਤੁਹਾਨੂੰ ਮੌਕ ਟੈਸਟ ਦੇਣ ਦਾ ਮੌਕਾ ਮਿਲਦਾ ਹੈ। ਤੁਹਾਨੂੰ ਮਾਰਕੀਟ ਤੋਂ ਕੋਈ ਵੀ ਬੁੱਕ ਪਰਚੇਸ ਕਰਨ ਦੀ ਜ਼ਰੂਰਤ ਨਹੀਂ ਪੈਣੀ। ਤੁਹਾਨੂੰ ਇੱਥੇ ਮਿਲਦੀ ਹੈ free of cost library facility। ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤੁਸੀਂ ਜੁੜ ਸਕਦੇ ਹੋ ਸਾਡੇ ਨਾਲ Tru Ways ਤੇ। ਦੋ ਜੂਨ, ਸੋਲਾਂ ਜੂਨ ਤੇ ਤੀਹ ਜੂਨ ਨੂੰ ਸਾਡੇ ਨਵੇਂ ਬੈਚ ਸਟਾਰਟ ਹੋਣ ਜਾ ਰਹੇ ਹੈ PSTET ਤੇ CTET ਦੇ ਲਈ। ਕਰੀਅਰ ਗਾਈਡੈਂਸ ਜਾਂ ਕਾਉਂਸਲਿੰਗ ਦੇ ਲਈ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ Tru Ways। Further information ਦੇ ਲਈ ਤੁਸੀਂ ਦਿੱਤੇ ਗਏ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ, ਛਿਹੱਤਰ ਪੰਜ ਸੌ ਉਨਾਸੀ ਬਹੱਤਰ ਪੰਜ ਸੌ ਉਨਾਸੀ ਤੇ। Thank you.